ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹੁੰਚ ਗਏ ਤੇ ਰਾਜਸਥਾਨ ਦੇ ਬਾਰਡਰ ਤੇ ਪਹੁੰਚ ਗਏ। ਸਵੇਰਾ ਤੜਕਾ ਹੋ ਗਿਆ ਤਾ, ਸਾਰੀ ਰਾਤ ਮਸ਼ੀਨਾਂ ਚੱਲੀ ਗਈਆਂ। ਤੁਹਾਨੂੰ ਪਤਾ ਹੀ ਬਾਈ, ਤਰੀਕ 13 ਨਾ, ਜ਼ਿਮੀਂਦਾਰਾਂ ਨੇ ਕਾਲ ਦਿੱਤੀ ਹੋਈ ਆ ਵੀ ਦਿੱਲੀ ਨੂੰ ਘੇਰਨਾ ਹੈ। ਉਹਦੇ ਕਰਕੇ ਸਾਰੇ ਬਾਰਡਰ, ਜਿੰਨੇ ਵੀ ਬਾਰਡਰ ਆਪਣੇ ਪੰਜਾਬ ਨੂੰ ਅਲੱਗ ਕੱਢ ਕੇ ਸਾਰੇ ਬਾਰਡਰ ਸੀਲ ਕਰੇ ਪਏ ਆ। ਹਰਿਆਣੇ ਦੇ ਕਿਆ, ਸ਼ੰਭੂ ਬੈਰੀਅਰ ਕਿਆ, ਇੱਧਰ ਨੂੰ ਆਪਣੇ ਖਨੌਰੀ ਬਾਰਡਰ, ਥੋੜਾ ਗੰਗਾਨਗਰ ਵਾਲਾ ਬਾਰਡਰ ਇਹ ਵੀ ਸੀਲ ਕਰਿਆ ਹੋਇਆ। ਗਾਂਹ ਤੇ ਮੁੜ ਕੇ ਆਏ 2-4 ਕਿਲੋਮੀਟਰ ਪਰ ਤੇ ਹੁਣ ਇੱਕ ਇੱਧਰ ਨੂੰ ਰਸਤਾ ਦੱਸਿਆ ਬਾਈ ਉਹਨਾਂ ਨੇ, ਉੱਥੇ ਦੇਖਦੇ ਆ ਜੇ ਖੁੱਲਾ ਹੋਇਆ ਤਾਂ ਜਾਵਾਂਗੇ, ਨਹੀਂ ਤਾਂ ਖੱਜਲ ਖੁਆਰੀ ਹੋ ਹਨਾ ਬਾਈ। ਪਤਾ ਨਹੀਂ ਕੀ ਚੱਕਰ ਆ, ਮੋਦੀ ਕਾਹਤੇ ਡਰ ਜਾਂਦਾ ਇੰਨਾ, ਜੇ ਪੰਜਾਬੀ ਮਾੜਾ ਜਿਹਾ ਕੋਈ ਕਹਿ ਦਿੰਦੇ ਆ। ਨਾਲੇ ਪੰਗੇ ਵੀ ਲੈਂਦਾ ਫੱਫੜਾਂ ਗੈਲ, ਹੈ ਬਾਈ ਨਾ?
ਹਾਂਜੀ।
ਨਾਲੇ ਵੀ ਡਰ ਵੀ ਜਾਂਦਾ ਹੈ।
ਹਾਂਜੀ, ਇਹ ਤਾਂ ਹੈ।
ਸਿੱਧਾ ਕਹਿ ਵੀ ਉਹ ਯਾਰ, ਤਾਂ ਤੁਸੀਂ ਪ੍ਰਸ਼ਾਸਨ ਧਰਨਾ ਲਾਉਣਾ, ਸ਼ਾਂਤਮਈ ਗੱਲ ਲਾਓ ਹਨਾ ਆ ਕੇ। ਇੱਕਣਾ ਤੂੰ ਆਪ ਦੰਗੇ ਕਰਾਉਣਾ, ਜਿਹੜਾ ਕੰਮ ਕਰਾਉਣਾ। ਬਾਕੀ ਡੀਜ਼ਲ ਬਾਈ ਪਾਉਣ ਲੱਗੇ ਆ ਲਾਸਟ ਪੰਪ ਦਾ ਪੰਜਾਬ ਦਾ। ਇੱਥੇ 10 ਰੁਪਏ ਗਾਹਾਂ ਮਹਿੰਗਾ ਰਾਜਸਥਾਨ 'ਚ ਨਾ, ਪਾਉਣਾ ਤਾਂ ਫੇਰ ਪੈਣਾ ਇੱਕ ਵਾਰ, ਐ ਸਰਨਾ ਤਾਂ ਹੈ ਨਹੀਂ।
ਹਾਂਜੀ।
ਮੈਂ ਕਿਹਾ ਚਲੋ ਇੱਥੇ ਤੇ ਪਵਾ ਲਓ, ਜੇ 100 ਲੀਟਰ ਤੇਲ ਪੈ ਗਿਆ ਤਾਂ ਆਪਣਾ 1000 ਰੁਪਏ ਦਾ ਫਰਕ ਪੈ ਜਾਣਾ, ਇੱਕ ਟਾਈਮ ਦੀ ਰੋਟੀ ਆ ਜਾਣੀ, ਹੈ ਕਿ ਨਹੀਂ?
ਹਾਂਜੀ।
ਨਾਟੀ ਦੇ ਪਵਾ ਲਿਆ, ਉਹਦੇ ਪੈ ਗਿਆ 6300 ਦਾ। ਆਪਣੇ ਦੇਖਦਾ ਕਿੰਨੇ ਦਾ ਪੈਂਦਾ ਹੁਣ, ਆਪਾਂ ਨੇ ਫੁੱਲ ਕਰਾਈ ਦੀ ਕੱਲ੍ਹ ਟੈਂਕੀ।
ਹਾਂ ਜੀ, ਫੁੱਲ ਕਰਾਈ ਸੀ। ਹੈਂ?
ਉਹਦੇ ਪਿਆ 6300 ਦਾ, 200 ਦਾ, ਆਪਣੇ 6400 ਦਾ ਪੈ ਗਿਆ। ਜਿਹੜਾ ਫੁੱਲ ਨਹੀਂ ਨਾ ਕਰੀ ਫਿਰ ਉੱਪਰ। 6800 ਦਾ ਪੈ ਗਿਆ ਬਾਈ। ਟੈਂਕੀ ਫੁੱਲ ਕਰਾਈ ਦੀ ਗੰਗਾਨਗਰ ਆ ਕੇ, 6800 ਦਾ ਪੈ ਗਿਆ, ਪਰ ਟੈਂਕੀ ਐਨ ਉੱਪਰ ਗਲ ਜੇ ਤੱਕ ਐਨ ਫੁੱਲ ਕਰਤੀ, ਕਿਉਂਕਿ ਤਾਂ ਬਾਈ 10 ਰੁਪਏ ਦਾ ਫਰਕ ਆ ਗਾਹਾਂ। ਰਾਜਸਥਾਨ ਦੇ ਵਿੱਚ 10 ਰੁਪਏ ਮਹਿੰਗਾ। ਪਰਚੀ ਦੇਤੀ ਬਾਈ ਨੇ। ਹਾਂ?
10 ਰੁਪਏ ਡੀਜ਼ਲ ਦਾ, 13 ਰੁਪਏ ਪੈਟਰੋਲ ਦਾ।
10 ਰੁਪਏ ਡੀਜ਼ਲ ਦਾ, 13 ਰੁਪਏ ਪੈਟਰੋਲ ਦਾ। ਨਾਟੀ, ਤੇਰੇ ਵਾਲੇ 'ਚ ਕਿੰਨਾ ਪਿਆ? ਤੇਰੇ ਵਾਲੇ 'ਚ ਕਿੰਨਾ ਪੈ ਗਿਆ? 6300 ਦਾ।
6300 ਦਾ ਪੈ ਗਿਆ।
ਕਿੰਨਾ ਹੁਣ ਹੀ ਰੱਖੀ ਆ ਤਾਂ, ਹੈਂ?
ਹਾਂ।
ਫੁੱਲੇ ਕਰਾ ਲੈਣੀ ਸੀ। ਪੈ ਜੂ?
5 ਲੀਟਰ ਪੈਣਾ।
ਆ ਉਹੀ ਉਹਨਾਂ ਬਰਾਬਰ ਤੇਲ ਤਾਂ ਬਰਾਬਰ ਹੀ ਖਾਧਾ। ਉਹ ਇੰਜਣ ਹੀ ਸੇਮ ਆ, ਰੇਸ ਤਾਂ ਉਨੀ ਦੇ ਹੀ ਚੱਲਦੇ ਆ। ਬਸ ਇਹ ਤਾਂ ਇੱਕ ਆਇਆ ਵੀ। ਹਾਂ, ਹਾਂ, ਹਾਂ। ਚੱਲ ਪੈ ਜਾਓ ਤੁਸੀਂ ਮੌਲੀ ਓਏ, ਤੁਸੀਂ ਪੈ ਜਾਓ ਵਿੱਚ। ਓ ਪੈ ਜਾ, ਪੈ ਜਾ ਵਿੱਚ।
ਚਲੋ ਦਿਖਾਉਂਦੇ ਆ ਬਾਈ ਤੁਹਾਨੂੰ, ਹੁਣ ਖੱਜਲ ਖੁਆਰੀ ਹੋਣਾ ਪੈਣਾ ਪਿੰਡਾਂ 'ਚ ਨੂੰ। ਗੰਗਾਨਗਰ ਉਹ ਰਾਜਸਥਾਨ 'ਚ ਐਂਟਰ ਹੋਣਾ ਤਾ। ਹੁਣ ਆਪਾਂ ਨੂੰ 10-12 ਕਿਲੋਮੀਟਰ ਘੁੰਮ ਕੇ ਆਉਣਾ ਪੈਣਾ ਇੱਕ ਪਿੰਡਾਂ 'ਚ ਨੂੰ ਰਾਹ ਦੱਸਦੇ ਆ। ਬਾਕੀ ਦੇਖਦੇ ਆ ਜਾ ਕੇ ਵੀ ਕਿੱਦਾਂ ਰਾਹ ਹੈਗਾ ਜਾਂ ਨਹੀਂ ਹੈਗਾ, ਹਨਾ। ਉਹ ਲਾ ਲਈ ਮੂਹਰੇ ਲਾਟੀ ਨੇ ਮਸ਼ੀਨ, ਡੀਜ਼ਲ ਪਵਾ ਲਿਆ ਪਹਿਲੇ ਹੀ ਇਹਨਾਂ 'ਚ। ਭਜਨ ਬਾਈ ਹੁਣ ਬਿਠਾ ਲਿਆ ਤੇ ਦੋਏ ਬੰਦੇ ਰਾਤ ਰਾਤ ਦੋਏ ਚੱਲਦੇ ਤੇ ਤੂੰ ਸੁੱਤਾ ਪਿਆ ਤਾ। ਹਾਂ, ਤੈਨੂੰ ਇੰਨੀ ਹਾਕਾਂ ਮਾਰੀ, ਸੁੱਤਾ ਪਿਆ ਤਾ ਤੂੰ। ਬਸ ਹੁਣ ਰਾਜਸਥਾਨ ਦੀ ਐਂਟਰੀ ਕਰਨੀ ਆ ਬਾਈ, ਦਿਖਾਉਂਦੇ ਆ ਤੁਹਾਨੂੰ, ਪਿੰਡਾਂ ਵਾਲੇ ਰਾਹ 'ਚ ਨੂੰ ਜਾਣਾ ਪੈਣਾ।
ਲਓ ਜੀ ਬਾਈ, ਦੇਖੋ ਜਾਮ ਬੜੇ ਵੇ ਪਿੰਡ ਦੇ ਵਿੱਚ। ਬਹੁਤ ਬੁਰਾ ਹਾਲ ਆ ਪਿੰਡਾਂ 'ਚ ਵੜੇ ਵੇ।
ਬਾਹਰੋਂ ਆਉਂਦੇ ਨੇ, ਬਾਰਡਰ ਬਾਈ ਸੀਲ ਕਰਤੇ ਸਾਰੇ। ਹਾਂ, ਆ ਕਿੱਧਰ ਨੂੰ ਜਾਈਏ ਹੁਣ? ਫਸੇ ਬੈਠੇ ਆ, ਤੜਕੇ ਦੇ ਫਿਰਦੇ, 4 ਵਜੇ ਦਾ ਦਿਨ ਚੜ੍ਹ ਗਿਆ, ਰਾਹ ਲੱਭਦੇ। ਹੁਣ ਜਾ ਕੇ ਰਾਹ ਮਿਲਿਆ ਇੱਕ ਆਪਣੇ ਅਸਮਾਨ ਪਾਸੇ ਕਾਲੀਆਂ ਜਾ ਕੇ ਫੇਰ ਗੰਗਾਨਗਰ ਵਾਲਾ ਰੋਡ ਬਣਨਾ, ਫੇਰ ਜਾ ਕੇ ਕਿਤੇ ਬਾਹਰ ਰਾਜਸਥਾਨ ਚ ਐਂਟਰ ਹੋਣਾ।
ਇਹ ਗਲੀਆਂ 'ਚ ਫਸ ਗਏ ਬਾਈ। ਆਹ ਮੋੜ ਕਸੂਤਾ ਦੱਸਦੇ ਹੁਣ ਮੈਂ ਕਹਿੰਦਾ।
ਮੋੜ ਛੋਟੇ ਆ, ਹੋਰ ਤਾਂ ਠੀਕ ਆ।
ਇੱਥੇ ਨੂੰ ਕਹਿੰਦਾ ਹੁਣ ਬੱਸ ਨਹੀਂ ਮੁੜਦੀ।
ਹਾਂ।
ਉਰੇ ਨੂੰ ਕਹਿੰਦਾ ਹੁਣ ਬੱਸ ਨਹੀਂ ਮੁੜਦੀ ਆ ਇੱਥੇ ਨੂੰ।
ਜੀ ਬਾਈ, ਮੁਸ਼ਕਲਾਂ ਦਾ ਸਾਹਮਣਾ ਸੁਹਮਣਾ ਕਰਕੇ ਹਨਾ, ਇਹਨੂੰ ਐਂ ਤਾਂ ਵੀ ਪਤਾ ਨਹੀਂ ਬਾਰਡਰ ਬੰਦ ਹੋ ਜਾਣਗੇ ਤਾਂ ਸਰਦਾਰ ਕਿਤੇ ਰਾਜਸਥਾਨ ਚ ਨਹੀਂ ਵੜਨਗੇ। ਐ ਭਜਨ ਵਾੜਤੀ ਗੱਡੀ ਗੰਗਾਨਗਰ। ਹੈਂ, ਇਹਨੂੰ ਐਂ ਤਾਂ ਮੋਦੀ ਨੂੰ ਵੀ ਪਤਾ ਨਹੀਂ ਵੜਨਗੇ ਨਹੀਂ ਹੋਣਾ ਨਾ, ਪਰ ਬਾਈ ਕਿੱਥੇ, ਇਹ ਕੌਮ ਰੁਕਣੇ ਵਾਲੀ ਥੋੜ੍ਹੀ ਆ। ਵੜ ਗਏ ਆ ਕੇ ਬਾਈ, ਗੰਗਾਨਗਰ ਪਹੁੰਚ ਗਏ, ਸ਼੍ਰੀ ਗੰਗਾਨਗਰ। ਇੱਥੇ ਤੋਂ ਬਾਅਦ ਹੁਣ ਆਪਾਂ ਭਲਾ ਜੇ ਨਾ ਉਹ ਰਾਜਸਥਾਨ ਦਾ ਉੱਥੇ ਜਾਣਾ। ਉੱਥੇ ਤੋਂ ਤੁਹਾਨੂੰ ਬਾਕੀ ਦਿਖਾਉਂਦੇ ਰਹਾਂਗੇ ਹਨਾ। ਹੁਣ ਚਲੋ ਬਸ ਆਹੀ ਤਾਂ ਵੀ ਬਾਰਡਰ ਇੱਕ ਵਾਰ ਐਂਟਰ ਕਰ ਜਾਈਏ, ਫੇਰ ਆਪਾਂ ਨੂੰ ਗਾਹਾਂ ਵਾਲਾ ਸਮੱਸਿਆ ਨਹੀਂ ਹੈਗੀ ਕੋਈ। ਬਾਕੀ ਨਾ ਇੰਟਰਨੈਟ ਬੰਦ ਆ ਬਾਈ, ਵੀਡੀਓ ਤੁਹਾਨੂੰ ਪਤਾ ਹੀ ਹੁਣ ਛੋਟੀ ਛੋਟੀਆਂ ਹੀ ਮਿਲਿਆ ਕਰਨਗੀਆਂ, 5-7, 10 ਕੁ ਮਿੰਟ ਦੀਆਂ ਹੀ, ਰੋਡ ਰੂਡ ਵਾਲੀਆਂ। ਬਾਕੀ ਖੇਤ ਚੇਲੇ ਤੇ ਬੜੀਆਂ ਬਣਾਇਆ ਕਰਾਂਗੇ। ਬਾਕੀ ਗੰਗਾਨਗਰ ਕਰ ਲਈਏ ਪਾਰ, ਦਿਖਾਉਂਦੇ ਆ ਫਿਰ ਤੁਹਾਨੂੰ ਹੁਣ।
ਬਾਈ ਨੋ ਐਂਟਰੀ 'ਚ ਫਸ ਗਏ ਤੇ 1000-1000 ਰੁਪਇਆ ਠੋਕਤਾ ਜੀ। ਹਾਂਜੀ।
1000 ਦੀ ਚਾਹ ਪਿਲਾਤੀ ਸਾਜਰੇ ਹੀ।
ਭਾਈ।
ਨੋ ਐਂਟਰੀ 'ਚ ਵੜ ਗਿਆ ਕੰਬਾਈਨਾਂ।
ਨੋ ਐਂਟਰੀ 'ਚ, ਹਾਂ ਜੀ।
ਉਧਰ ਨੂੰ ਬਾਰਡਰ ਦਾ ਸੀਲ ਆ। ਆਪਾਂ ਤਾਂ ਵਿੱਚ ਨੂੰ ਪਾ ਕੇ ਲਿਆਏ ਤੇ ਬੱਸਾਂ ਆਉਂਦੀਆਂ ਨੇ, ਚੱਲ ਬੱਸਾਂ ਦੇ ਨਾਲ ਜਾਂਦੀਆਂ ਨਾ, ਟਰੱਕ ਜਾਂਦੇ ਆ। ਪਤਾ ਨਹੀਂ ਉਹੀ ਕਹਿੰਦਾ ਵੀ ਨੋ ਐਂਟਰੀ ਆ।
ਹਾਂ, ਹਾਂ।
1000-1000 ਦੀ ਚਾਹ ਪਿਲਾਤੀ ਸਵੇਰੇ ਸਵੇਰੇ ਹੀ।
ਨਹੀਂ, ਫਿਰ ਐਂਟਰੀ ਹੁਣ ਖੁੱਲ੍ਹ ਗਈ।
9000 ਰੁਪਏ ਦਾ ਚਲਾਨ ਆ, ਕਹਿੰਦਾ ਨੋ ਐਂਟਰੀ ਦਾ। ਮੈਂ ਕਿਹਾ ਐਗਰੀਕਲਚਰ ਚ ਆਉਂਦੀ ਆ, ਇਹਦਾ ਕਾਹਦਾ ਚਲਾਨ ਆ ਯਾਰ, ਇਹ ਤਾਂ ਤੁਸੀਂ ਚਲਾਨ ਬਣਾਏ ਹੋਏ ਆ।
ਬਾਕੀ ਐਂ ਜੇ ਕੋਈ ਗਲਤੀ ਹੋ ਜਾਵੇ, ਉਹ ਤਾਂ ਮੰਨਿਆ ਵੀ ਚਲੋ ਹੁਣ ਇੱਧਰ ਬਾਰਡਰ ਹੀ ਸੀਲ ਆ, ਅੰਦਰ ਤੁਸੀਂ ਨੋ ਐਂਟਰੀ ਨਹੀਂ ਖੋਲਦੇ, ਕਹਿੰਦਾ ਅੱਜ ਬੰਦ ਆ, ਤੁਸੀਂ ਮਸ਼ੀਨ ਨਹੀਂ ਲਿਆ ਸਕਦੇ।
ਉਹ ਖਹਿੜਾ ਛੁੱਟ ਗਿਆ।
ਹੈਂ?
ਉਹ ਖਹਿੜਾ ਛੁੱਟ ਗਿਆ ਮਹਾਂ।
ਹਾਂ, ਮੈਂ ਤਾਂ ਹੀ ਨੂੰ ਕਹਿਣਾ ਆੜੀ ਨੂੰ, ਮੈਂ ਕਿਹਾ ਦੇ ਕੇ ਪਰੇ ਕਰ, ਖਹਿੜਾ ਛੁਡਾ ਉਹਦੇ। ਆਇਆ ਵੀ ਇੱਕ ਵਾਰ ਐਂਟਰੀ ਤਾਂ ਦੇਣੀ ਓ ਪੈਂਦੀ ਆ ਹਰੇਕ ਸਟੇਟ 'ਚ।
ਦੇਣੀ ਪੈਂਦੀ।
ਤੇ ਉਹੀ ਪਰਚੀ ਚੱਲੀ ਜਾਂਦੀ ਆ ਗਾਹਾਂ ਤੇ ਗਾਹਾਂ ਵੀ ਅਸੀਂ ਦੇ ਆਏ ਐਂਟਰੀ। ਖਹਿੜਾ ਛੁੱਟ ਗਿਆ।
ਠੀਕ ਹੈ ਜੀ, ਠੀਕ ਹੈ, ਨਿਬੜਿਆ ਵਾ।
ਬੜੀ ਮੁਸ਼ਕਲ ਗੱਲ ਗੰਗਾ ਨਗਰ ਚੋਂ ਨਿਕਲ ਗਏ ਹਨਾ, ਹੁਣ ਬਾਹਰ ਆਏ ਆ, ਜਿਹੜਾ ਅਨੂਪਗੜ੍ਹ ਵਾਲਾ ਰੋਡ ਆ ਉਹਦੇ ਪਰ ਪੈ ਗਏ ਹੁਣ ਪਦਮਪੁਰ ਵਾਲੇ ਪਰ। ਬਸ ਹੁਣ ਮੰਨ ਲਓ ਗੁਜਰਾਤ ਵਾਲੇ ਰੂਟ ਫੜ ਲਿਆ। ਬੜੀ ਮੁਸ਼ਕਲ ਹੈ ਬਾਈ, ਨਿਕਲ ਕੇ ਆਏ ਆ। ਸਾਰੇ ਬਾਰਡਰ ਵਿੱਚ ਨੋ ਐਂਟਰੀ 'ਚ ਫਸ ਗਏ। ਮੈਂ ਕਹਿੰਦਾ ਵੀ ਪੁੱਛੋ ਨਾ ਕੁਛ। 4 ਵਜੇ ਦੇ ਅਲਝੇ ਹੋਏ ਆ, ਟਾਈਮ ਤੁਸੀਂ ਲਾ ਲਓ ਹਿਸਾਬ ਵੀ 11-12 ਵੱਜ ਗਏ ਹੋਣੇ। ਆਪਾਂ ਦੇਖੀਏ ਟਾਈਮ, 9 ਵੱਜ ਗਏ, 9:30 ਵੱਜ ਗਏ ਪੂਰੇ। 9:55 ਹੋ ਗਏ, ਬਸ 5 ਮਿੰਟ ਰਹਿੰਦੇ ਆ 10 ਵੱਜਣ ਨੂੰ। 4 ਵਜੇ ਦੇ ਇੱਧਰ ਨੂੰ ਅਲਝੇ ਪਏ ਆ, ਤੁਸੀਂ ਹਿਸਾਬ ਲਾ ਲਓ। ਬਾਕੀ ਮਸ਼ੀਨਾਂ ਦੇ ਹੁਣ ਇੱਥੇ ਖੜ ਕੇ ਨਾ ਮੂਹਰੇ ਵਿਸ਼ਾਲ ਵਾਲੇ ਮੁੰਡੇ ਮੋਟਰਾਂ ਸੈੱਟ ਕਰਨ ਲੱਗੇ ਆ ਆਪਣੇ ਟਰਾਲੇ ਦੇ। ਮੈਂ ਕਿਹਾ ਨਟ ਨੁਟ ਚੈੱਕ ਕਰ ਲਈਏ, ਜ਼ਰੂਰੀ ਆ ਬਾਈ, ਹਨਾ। ਬਾਕੀ ਮੋਟਰ ਆਪਾਂ ਨੇ ਐਤਕੀ ਮੂਹਰੇ ਬੰਨ੍ਹ ਲਿਆ, ਪਿਛਲੀ ਵਾਰ ਪਿੱਛੇ ਬੰਨ੍ਹ ਕੇ ਲਿਆਂਦਾ ਤਾਂ ਬਾਈ ਬੜੀ ਦਿੱਕਤ ਰਹੀ ਤੀ। ਐਤਕੀ ਮੂਹਰੇ ਬੰਨ੍ਹ ਕੇ ਨਜ਼ਾਰਾ, ਮੁੜ ਕੇ ਮੋਟਰ ਨਾਲ ਦੇਖਿਆ ਨਹੀਂ ਹੈਗਾ, ਨਾ ਕੋਈ ਰੱਸੀ ਰੁੱਸੀ ਢਿੱਲੀ ਹੋਈ ਐ, ਟਾਈਟ ਪੂਰੀ। ਲੈ, ਇਹ ਮੋਟਰਾਂ ਜਮਾਂ ਹੀ ਨਹੀਂ ਹਿਲਦਾ ਕਿਸੇ ਪਾਸੇ ਨੂੰ। ਵਧੀਆ ਤਰੀਕਾ ਇਹ। ਮੋਲੀ ਜੈਕ ਵਾਲੀ ਪਿੰਨ ਨਿਕਲੀ ਪਈ ਦੀ ਆ, ਸਿਰੇ ਜੇ ਭਰੇ ਦੀ ਆ ਜੈਕ ਵਾਲੀ। ਹਾਂ, 13 ਨੰਬਰ ਤੇ ਲੈ ਕੇ ਚੈੱਕ ਨਟ ਕਰ ਬਾਈ ਇਹਨਾਂ ਨੂੰ, ਤੈਨੂੰ ਪਤਾ ਮਸ਼ੀਨ ਨੂੰ ਪਲਟੀ ਮਰਾ ਦਿੰਦੀ ਆ ਇਹ। ਹਾਂ, ਨਾ ਪਾ ਲਾ ਨਟ ਜੇ ਉਹ। ਫਿਰ ਮੋਟਰਾਂ ਸੈੱਟ ਕਰਦੇ ਆ ਮੁੰਡੇ। ਬਾਕੀ ਬਸ ਹੁਣ ਤਾਂ ਸਿੱਧਾ ਹੀ ਗੁਜਰਾਤ ਵਾਲਾ ਰੋਡ ਆ ਬਸ, ਹੁਣ ਤਾਂ ਕਦੇ ਦੇਖਣ ਦੀ ਲੋੜ ਹੀ ਨਹੀਂ ਹੈਗੀ। ਰਾਤ ਟੁੱਟੇ ਜੇ ਰੋਡ ਨੂੰ ਆਏ ਆ ਬਾਈ, ਮੈਂ ਤਾਂ ਪੈ ਗਿਆ ਮੌਲੀ ਲਾਤਾ ਚਲਾਉਣ। ਉਹ ਦੇਖੋ ਆ ਗਿਆ ਪਦਮਪੁਰ 33 ਕਿਲੋਮੀਟਰ, ਉਹ ਸਾਹਮਣੇ ਬੋਰਡ ਲੱਗਿਆ ਹੋਇਆ ਨਾ ਜਿਹੜਾ, ਪਦਮਪੁਰ 33 ਕਿਲੋਮੀਟਰ। ਉਹਦੇ ਬਾਅਦ ਆਪਣੇ ਆ ਗਿਆ ਰਾਏ ਸਿੰਘ ਨਗਰ, ਅਨੂਪਗੜ੍ਹ 116 ਕਿਲੋਮੀਟਰ। ਇਹ ਇੱਥੇ ਜਾਣਾ ਆਪਾਂ ਅਨੂਪਗੜ੍ਹ। ਇੰਟਰਨੈਟ ਬੰਦ ਆ ਬਾਈ ਰਾਜਸਥਾਨ ਦੇ ਵਿੱਚ ਅੱਜ ਨਾ, ਕੋਈ ਇੰਟਰਨੈਟ ਨਹੀਂ ਚੱਲਦਾ, ਬਾਰਡਰ ਸਾਰੇ ਬੰਦ ਆ, ਕੋਈ ਰਾਹ ਨਹੀਂ ਚੱਲਦਾ। ਬਹੁਤ ਬੜੀ ਮੁਸ਼ਕਲ ਗੱਲ ਆ ਨਾ, ਪਾਰ ਕਰਕੇ ਆਏ ਆ। ਹਾਂ, ਬੜੀ ਮੁਸ਼ਕਲ ਨਾਲ ਪਾਰ ਕਰਕੇ ਆਏ ਆ। ਹੁਣ ਪਹੁੰਚ ਕੇ ਰੋਡ ਤੇ ਪਏ ਆ ਟਿਕਾਣੇ ਵਾਲੇ ਤੇ। ਬਾਕੀ ਹੁਣ ਦਿਖਾਈ ਜਾਵਾਂਗੇ ਤੁਹਾਨੂੰ ਨਾ, ਛੋਟੀ ਛੋਟੀ ਵੀਡੀਓ ਮੇਰਾ ਵੀਰ ਹੁਣ ਦੇਖਿਓ। ਉਹਦੇ ਬਾਅਦ ਫਿਰ ਆਪਾਂ ਜਾ ਕੇ ਨਾ ਬੜੀ ਲੰਬੀਆਂ ਵੀਡੀਓ ਉੱਥੇ ਜਾ ਕੇ ਪਾਵਾਂਗੇ। ਤੁਹਾਨੂੰ ਪਤਾ ਵੀ ਚੱਲਦੀ ਮਸ਼ੀਨ ਵੀ ਚਲਾਉਣੀ ਆ ਨਾ, ਹੋਰ ਆਲਾ ਦੁਆਲਾ ਵੀ ਦੇਖਣਾ, ਸਾਰਾ ਦੇਖਣਾ। ਬਾਕੀ ਤੁਸੀਂ ਦੇਖਿਆ ਹੀ ਜਿਵੇਂ ਵੀ ਸਾਜਰੇ ਹਜ਼ਾਰ ਹਜ਼ਾਰ ਦੀ ਚਾਹ ਪਿਲਾਤੀ ਹੈ ਨਾ, ਨੋ ਐਂਟਰੀ ਦੇ ਵਿੱਚ ਮਸ਼ੀਨਾਂ ਚੱਲ ਗਈਆਂ, ਉਹਦੇ ਕਰਕੇ ਜਿਹੜੇ ਬਾਰਡਰ ਸੀਲ ਹੋਏ ਹੋਏ ਆ ਨਾ, ਉਹ ਵਿੱਚ ਬਚਦੇ ਬਚਾਉਂਦੇ ਜੇ ਨਿਕਲੇ ਤੇ ਫਿਰ ਵਿੱਚ ਆ ਕੇ ਫਸੇ ਗਏ। ਘਾਟੀ ਫੋਰਮੈਨ ਬੈਠਾ ਵਿਸ਼ਾਲ ਦੇ ਉੱਤੇ। ਹਾਂ, ਮਾ ਚਾਹ ਵਧੀਆ ਤੀ, ਮਿੱਠਾ ਵਧੀਆ ਤਾ ਹਜ਼ਾਰ ਹਜ਼ਾਰ ਵਾਲੀ ਚ?
ਵਧੀਆ, ਵਧੀਆ, ਵਧੀਆ।
ਹਾਂ।
ਵਧੀਆ, ਵਧੀਆ।
ਹੋਰ ਆਂਟੀ?
ਹੋਰ ਠੀਕ ਆ, ਵਧੀਆ।
ਹਾਰਨ ਲਵਾ ਦੇ ਇਹਨੂੰ ਪ੍ਰੈਸ਼ਰ ਹੁਣ।
ਲਵਾ ਦਿੰਦੇ, ਰਾਹ ਚੋਂ ਲਵਾ ਦਿੰਦੇ।
ਜਿੱਥੇ ਨਾ ਲਾਈਟਾਂ ਜੀਆਂ ਹੁੰਦੀਆਂ ਨਾ, ਉੱਥੇ ਖੜ੍ਹੀਂ। ਮੈਂ ਵੀ ਥੋੜ੍ਹਾ ਲਾਈਟਾਂ ਜੀਆਂ ਤਾਰਾਂ ਜੀਆਂ ਲਵਾਉਣੀਆਂ, ਇੱਕ ਦੋ ਕੋ ਹੋਲਡਰ ਜੇ ਪਾਉਣੇ ਆ। ਤੇ ਐ ਉਹ ਗੁਜਰਾਤ ਚ ਤਾਂ ਮੁੜ ਕੇ ਲੱਭਦੇ ਵੀ ਨਹੀਂ ਹੈਗੇ ਨਾ, ਕਣਕ ਦਾ ਸੀਜ਼ਨ ਆ। ਜਦ ਤਾਰਾਂ ਜੀਆਂ ਜਲੀਆਂ ਹੋਈਆਂ ਇੱਕ ਦੋ ਕੁ।
ਕੋਈ ਨਹੀਂ, ਉੱਥੇ ਪਵਾ ਲੈਣੇ ਚੱਲ।
ਪੁਲੀ ਕੈ ਇੰਚੀ ਪਾ ਕੇ ਲਿਆ? 12?
12।
ਇਹ ਪੰਜ ਗੇਰੀ ਆ ਨਾ?
ਪੰਜ ਗੇਰੀ।
ਹਾਂ, ਪੰਜ ਆ। ਵਿਸ਼ਾਲ ਤਾਂ ਮੈਂ ਕਹਿੰਦਾ ਸਾਰੀ ਉਹ ਪੰਜ ਗੇਰੀ ਦਿੰਦੀ ਆ ਨਾ, ਚਾਰ ਗੇਅਰ ਤਾਂ ਦਿੰਦੀ ਓ ਨਹੀਂ ਇਹ। ਹਾਂ, ਇਹ ਠੀਕ ਆ ਸਿਸਟਮ। ਆਹ ਸਟਿੱਕਰ ਬੜੀ ਛੇਤੀ ਕਾਲਾ ਜਿਹਾ ਹੋ ਗਿਆ ਛਤਰੀ ਵਾਲਾ।
ਇਹ ਗੂੰਦ ਜੀ ਵਾਲੇ ਸਟਿੱਕਰ ਆ।
ਹੈਂ?
ਗੂੰਦ ਜੀ ਵਾਲੇ, ਗੂੰਦ ਜੀ ਨਿਕਲ ਜਾਂਦੀ ਵਿੱਚੋਂ ਤਾਂ ਰੰਗ ਬਦਲ ਜਾਂਦਾ।
ਅੱਛਾ। ਆ ਮੋਟਰ ਵਾਲੇ ਨੂੰ ਜੁਗਾੜ ਤਾਂ ਲਵਾਇਆ ਤਾਂ ਹੈਗਾ, ਤਾਂ ਫਿਰ ਟੰਗਿਆ ਕਾਹਤੇ ਨਹੀਂ?
ਮੋਟਰਸਾਈਕਲ ਸੂਤ ਹੀ ਨਹੀਂ ਆਇਆ ਭਾਜੀ ਇੱਥੇ।
ਇਹ ਛੋਟਾ ਰਹਿ ਗਿਆ, ਛੋਟਾ ਰਹਿ ਗਿਆ।
ਜਦੋਂ ਗਾਂਹ ਨੂੰ ਥੋੜ੍ਹਾ ਵੱਧ ਕੇ ਲਵਾਉਣਾ ਤੇ ਪੈਣਾ ਜੀ।
ਇਹ ਇੱਧਰ ਨੂੰ?
ਹਾਂ।
ਫਿਰ ਇੱਥੇ ਤੇ ਪਟਾ ਕੇ ਉਰੇ ਸਿਰੇ ਪਰ ਲਵਾ ਦੇ।
ਏਦਾਂ ਕਰਾਂਗੇ।
ਇਹ ਬਣੇ ਬਣਾਏ ਮਿਲ ਗਏ ਤੇ?
ਨਹੀਂ, ਇਹ ਆਪ ਹੀ ਬਣਵਾਏ।
ਅੱਛਾ।
ਰਾਮੂ ਵਾਲੇ ਮਿਸਤਰੀ ਨੇ ਬਣਾਤੇ।
ਨਾ ਵਧੀਆ, ਥੋੜ੍ਹਾ ਜਿਹਾ ਮੂਹਰੇ ਨੂੰ ਬਣਵਾਉਣੇ ਸੀ।
ਏਦਾਂ ਕਰਾਂਗੇ, ਅੱਧਾ।
ਤੈਂ ਗਲਤੀ ਕਰੀ, ਇਹ ਇੱਥੇ ਫਿੱਟ ਕਰਾਉਣੇ ਤੇ, ਇਹ ਉਰੇ ਫਿੱਟ ਕਰਾਉਣੇ ਤੇ ਉਰੇ।
ਪਰ ਇੱਥੇ ਵੀ ਸਹੀ ਸੀ, ਹੈ ਨਾ?
ਹਾਂ, ਇੱਥੇ ਸੁਰਾਖ ਮਰਾ ਕੇ ਨਾ, ਇੱਥੇ ਫਿੱਟ ਕਰਾ ਕੇ, ਤੇਰਾ ਇੱਥੇ ਉੱਧਰ ਇੱਕ, ਉੱਧਰ ਇੱਕ, ਇੱਧਰ, ਮੋਟਰ ਵਾਲੇ ਉੱਤੇ ਐਨ ਖੜ੍ਹ ਜਾਣਾ ਤਾ।
ਜਾਂ ਜਦੋਂ ਫਿਰ ਉਹ, ਜਦੋਂ ਆਏ, ਉਦੋਂ ਏਦਾਂ ਕਰਾ ਦਿਆਂਗੇ।
ਹਾਂ, ਹਾਂ। ਹਾਂ। ਬਾਕੀ ਭੱਜਦੀਆਂ ਤਾਂ ਬਥੇਰੀਆਂ ਮਸ਼ੀਨਾਂ, ਮੈਂ ਕਹਿੰਦਾ ਆਪਾਂ ਕਿੰਨੇ 300 ਕਿਲੋਮੀਟਰ ਤਾਂ ਕੱਢੇ ਏ, 300 ਕਿਲੋਮੀਟਰ ਤਾਂ ਆ ਗਏ।
ਹਾਂ, 300 ਕਿਲੋਮੀਟਰ ਬਾਅਦ ਨਿਕਲ।
ਇੰਨੀ ਕੁ ਵਾਟ ਤਾਂ ਆ ਗਏ। ਚਲੋ ਠੀਕ ਆ ਬਾਈ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਦੀ, ਕਿ ਤੁਹਾਨੂੰ ਪਤਾ ਹੀ ਆ ਵੀ ਹਨਾ, ਨੈੱਟ ਦੀ ਕਮੀ ਕਰਕੇ ਹੁਣ ਛੋਟੀ ਛੋਟੀ ਵੀਡੀਓ ਨੂੰ ਕਰਿਓ ਕੁਰਬਾਨ। ਚਲੋ ਠੀਕ ਆ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।